ਤੁਰੀ ਜਾਂਦੀ ਬਜ਼ੁਰਗ ਨੂੰ ਰੋਕ ਲਿਆ ਇਸ ਨੌਜਵਾਨ ਨੇ, ਕਹਿੰਦਾ ਮੈਂ ਤੁਹਾਡੀ ਫੋਟੋ ਲੈਣੀ ਹੈ। ਪਰ ਬਜ਼ੁਰਗ ਨੇ ਦੱਸੀਆਂ ਅਜਿਹੀਆਂ ਗੱਲਾਂ ਕਿ ਸੁਣ ਕੇ ਅੱਖਾਂ ਵਿੱਚੋਂ ਪਾਣੀ ਆ ਗਿਆ। ਸੋ ਕਿਵੇਂ ਲੱਗੀਆਂ, ਕਮੈਂਟ ਕਰਕੇ ਸ਼ੇਅਰ ਕਰ ਦਿਓ। ਸੁਣੋ ਪੂਰੀ ਗੱਲਬਾਤ।
ਜੀ ਹਾਂ, ਤੁਸੀਂ ਨਾ ਇੱਕ ਮਿੰਟ ਦਿਓ ਮੈਨੂੰ, ਮੈਂ ਤੁਹਾਨੂੰ ਕੁਝ ਦੇਣਾ ਆ।
ਚੰਗਾ ਪੁੱਤ। ਗਰੀਬੀ ਮੇਰੀ ਨਹੀਂ ਸੀ ਦੇਖੀ। ਆਪਣੇ ਹੱਥਾਂ ਨਾਲ ਕਮਾਈ ਕੀਤੀ ਹੱਕ ਦੀ।
ਵੀ ਹਨਾ।
ਮੈਂ ਬਹੁਤ ਕਮਾਈ ਕੀਤੀ, ਬਹੁਤ ਕੀਤੀ।
ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਹੀਂ ਨਹੀਂ, ਇਦਾਂ ਨਹੀਂ, ਰੋਣਾ ਨਹੀਂ ਬੀਜੀ।
ਕਹਿੰਦੀ ਆ ਵੀ ਇਸ ਬੱਚੇ ਨੂੰ ਆਪਣੀ ਜ਼ਿੰਦਗੀ ਭੋਗ। ਮਾਵਾਂ ਕਹਿੰਦੀਆਂ ਨੇ ਜਿਹੜਾ ਢਿੱਡ ਦਾ ਆ ਬੱਚਾ, ਇਹਨੂੰ ਤੱਤੀ ਵਾ ਵੀ ਨਾ ਲੱਗੇ।
ਹਾਂਜੀ ਹਾਂਜੀ ਹਾਂਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਲਓ ਬੀਜੀ, ਤੁਹਾਡੇ ਲਈ।
ਬਹੁਤ ਸੋਹਣੀ ਪਤਾ ਈ, ਸ਼ਾਬਾਸ਼ ਏ ਤੇਰੇ। ਹਾਂ ਕਿ ਬਹੁਤ ਸੋਹਣੀ। ਮੈਂ ਸਾਂਭ ਕੇ ਰੱਖੂੰ ਜੜਾਊਂ।
ਕਿੰਨੀ ਉਮਰ ਕਿੰਨੀ ਹੋ ਗਈ ਬੀਜੀ ਤੁਹਾਡੀ?
70 ਤੇ 4 76 ਸਾਲ।
ਬਚਪਨ ਦੀ ਕੋਈ ਯਾਦ ਤੁਸੀਂ ਯਾਦ ਕਰਦੇ ਹੋ? ਹਾਂਜੀ ਹਾਂਜੀ
ਪਾਕਿਸਤਾਨੀ ਚ ਸਾਡੇ ਊਠ ਰੱਖਿਆ ਸੀਗਾ ਤਾਂ ਪਾਪਾ ਮੇਰਾ ਆਇਆ ਮਾਰੂ ਚੋਂ ਪੱਠੇ ਲੈ ਕੇ, ਤੇ ਪਾਪਾ ਕਹਿੰਦਾ ਵੀ ਭਾਜੋ ਮੈਂ ਰੋਟੀ ਖਾ ਲਵਾਂ।
ਹਾਂਜੀ।
ਉਹ ਰੋਟੀ ਖਾਣ ਲੱਗ ਪਏ, ਮੈਂ ਊਠ ਦੇ ਉੱਤੇ ਚੜ੍ਹ ਗਈ ਤੇ ਏਦਾਂ ਪਿੱਪਲ ਸੀਗਾ ਪੁੱਤ, ਮੈਂ ਕੀ ਕੀਤਾ, ਜੱਫਾ ਪਾਇਆ ਤਾਂ ਚੱਲ ਗਈ। ਇਹ ਭਾਜੋ ਤੈਂ ਡਿੱਗ ਪੈਣਾ। ਮੈਂ ਕਿਹਾ ਮੈਂ ਨਹੀਂ ਡਿੱਗਦੀ, ਮੈਂ ਪਾਪੇ ਨੂੰ ਲਿਆਓ ਸੱਦ ਕੇ, ਫੇਰ ਮੈਂ ਉਤਰਨਾ। ਊਠ ਚੜ ਗਿਆ।
ਓ ਵਾਹਿਗੁਰੂ,
ਏਦਾਂ ਦੀ ਮੇਰੀ ਜ਼ਿੰਦਗੀ ਸੀ ਪੁੱਤ, ਕੋਈ ਨਹੀਂ।
thank you.